ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਵੱਲ ਨੂੰ ਰਵਾਨਾ ਹੋਈਆਂ ਸੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਨਿਕਲੀਆਂ ਸੀ ਔਰ ਉਸ ਤੋਂ ਬਾਅਦ ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅਰਦਾਸ ਹੋਈ ਸੀ। ਹਾਲਾਂਕਿ ਦਿੱਲੀ ਨਹੀਂ ਜਾਣ ਦਿੱਤਾ ਗਿਆ, ਸ਼ੰਭੂ ਮੋਰਚੇ ਦੇ ਉੱਤੇ ਹੀ ਰੋਕ ਦਿੱਤਾ ਗਿਆ, ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ ਗਿਆ, ਪਰ ਖਾਸ ਤੌਰ ਦੇ ਉੱਤੇ ਹੁਣ ਸ਼੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਹਜ਼ੂਰੀ ਰਾਗੀ ਭਾਈ ਗੁਰਦੇਵ ਸਿੰਘ ਹੁਣੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਜਿਵੇਂ ਮੈਂ ਜ਼ਿਕਰ ਕੀਤਾ ਕਿ ਅਕਾਲ ਤਖਤ ਸਾਹਿਬ ਤੋਂ ਹੀ ਅਰਦਾਸ ਕਰਕੇ ਕਿਸਾਨ ਦਿੱਲੀ ਵੱਲ ਨੂੰ ਚਾਲੇ ਪਾਏ ਸੀ, ਹਾਲਾਂਕਿ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਦਿੱਤਾ ਗਿਆ। ਅੱਜ ਤੁਹਾਡੇ ਉਰੇ ਆਉਣ ਦਾ ਕਾਰਨ, ਅੱਜ ਆ ਕੇ ਤੁਸੀਂ ਹਾਲਾਂਕਿ ਅਨਾਉਂਸਮੈਂਟ ਵੀ ਕੀਤੀ ਹੈ, ਕਿਵੇਂ ਵੇਖਦੇ ਹੋ ਤੁਸੀਂ?
ਸਿੱਖ ਦਾ ਪਹਿਲਾ ਕੰਮ ਇਹ ਆ ਵੀ ਆਪਣੇ ਗੁਰੂ ਦਾ ਓਟ ਆਸਰਾ ਲਵੇ, ਕੋਈ ਵੀ ਕਾਰਜ ਹੋਵੇ। ਬਾਕੀ ਇਹ ਤਾਂ ਕਾਰਜ ਬਹੁਤ ਵੱਡਾ, ਤੇ ਜੋ ਵੀ ਪੰਧੇਰ ਸਾਹਿਬ ਹੋਣਾਂ ਨੇ, ਡੱਲੇਵਾਲ ਸਾਹਿਬ ਹੋਣਾਂ ਨੇ ਮਹਾਰਾਜ ਸਾਹਿਬ ਦਾ ਓਟ ਆਸਰਾ ਲਿਆ ਵਾ, ਲੱਖ ਔਂਕੜਾਂ ਆਉਣ, ਗੁਰੂ ਇਹਨਾਂ ਦੀ ਸਹਾਇਤਾ ਕਰੂਗਾ, ਕਿਉਂਕਿ ਇਹਨਾਂ ਨੇ ਅਰਦਾਸ ਕੀਤੀ ਹੋਈ ਹੈ ਤੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅੱਜ ਨਹੀਂ ਤੇ ਕੱਲ ਇਹਨਾਂ ਕਿਸਾਨਾਂ ਦੀਆਂ ਮੰਗਾਂ ਜਿਵੇਂ ਪਹਿਲਾਂ ਮੰਨੀਆਂ ਗਈਆਂ ਸੀ, ਉਹ ਹੁਣ ਵੀ ਮੰਗੀਆਂ ਜਾਣਗੀਆਂ। ਮੈਨੂੰ ਇਹ ਪੂਰਨ ਵਿਸ਼ਵਾਸ ਹੈ, ਕਿਉਂਕਿ ਗੁਰੂ ਸਾਹਿਬ ਆਪਣੇ ਸੇਵਕਾਂ ਦੀ ਕਦੀ ਵੀ ਜਿਹੜੀ ਪਿੱਠ ਨਹੀਂ ਲੱਗਣ ਦੇ ਸਕਦੇ। ਉਹ ਗੱਲ ਵੱਖਰੀ ਹੈ ਕਿ ਸਮੇਂ ਦੇ ਹਾਲਾਤ ਕੁਝ ਐਸੇ ਬਣ ਜਾਂਦੇ ਆ ਕਿ ਪਹਿਲਾਂ ਜਦੋਂ ਪਹਿਲਾ ਅੰਦੋਲਨ ਚੱਲਿਆ ਸੀ, ਨਾ ਤਾਂ ਕਿਸਾਨਾਂ ਨੂੰ ਇੰਨਾ ਪਤਾ ਸੀ ਵੀ ਇੰਨਾ ਵੱਡਾ ਇੱਕਦਮ ਅੰਦੋਲਨ ਖੜਾ ਹੋ ਜਾਣਾ, ਸਾਰਾ ਪੰਜਾਬ ਉੱਬਲ ਪਿਆ ਸੀ ਨਾਲ, ਤੇ ਨਾ ਹੀ ਸਰਕਾਰਾਂ ਨੂੰ ਪਤਾ ਸੀ ਵੀ ਇੱਥੋਂ ਤੱਕ ਗੱਲ ਪਹੁੰਚ ਜਾਣੀ ਹੈ। ਪਰ ਇਸ ਵਾਰੀ ਕਿਉਂਕਿ ਪਹਿਲਾਂ ਅਨਾਉਂਸਮੈਂਟ ਹੋ ਚੁੱਕੀ ਸੀ, ਸਰਕਾਰਾਂ ਦੇ ਵੀ ਪ੍ਰਬੰਧ ਬੜੇ ਤਕੜੇ ਆ, ਕੋਈ ਸ਼ੱਕ ਨਹੀਂ, ਪਰ ਇੱਧਰ ਉਹ ਦੇਖੋ ਕਿੰਨੇ ਕਿਲੋਮੀਟਰ ਤੱਕ ਕਿਸਾਨਾਂ ਦੇ ਵੀ ਪ੍ਰਬੰਧ ਬੜੇ ਤਕੜੇ ਆ। ਤੇ ਕੋਈ ਗੱਲ ਨਹੀਂ, ਪਹਿਲਾਂ ਵੀ ਇੱਕ ਸਾਲ ਲੱਗ ਗਿਆ ਸੀ, ਸਮਾਂ ਜਿੰਨਾ ਮਰਜ਼ੀ ਲੱਗੇ, ਵਾਹਿਗੁਰੂ ਮਿਹਰ ਕਰੇਗਾ, ਜਿੱਤ ਜ਼ਰੂਰ ਹੋਵੇਗੀ, ਭਰੋਸਾ ਹੈ।
ਜਦੋਂ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਮੌਜੂਦ ਸੀਗੇ ਔਰ ਤਸਵੀਰਾਂ ਤੁਹਾਡੇ ਤੱਕ ਪਹੁੰਚ ਰਹੀਆਂ ਸੀ, ਤਾਂ ਕੀ ਕੁਝ ਚੀਜ਼ਾਂ ਜ਼ਿਹਨ ਦੇ ਵਿੱਚ ਚੱਲ ਰਹੀਆਂ ਸੀ? ਇੱਥੋਂ ਦੀ ਤਸਵੀਰ ਵੇਖ ਕੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਆਉਂਦਾ ਸੀ?
ਅਸੀਂ ਘੱਲੂਘਾਰਾ ਵੇਖਿਆ ਤੇ ਨਹੀਂ ਹੈ, ਪਰ ਘੱਲੂਘਾਰਾ ਸੁਣ ਕੇ ਜੋ ਮਹਿਸੂਸ ਕੀਤਾ ਸੀ ਵੀ ਸਿੱਖ ਇਸ ਤਰ੍ਹਾਂ ਛਾਤੀਆਂ ਡਾਹ ਕੇ ਅੱਗੇ ਖਲੋ ਸਕਦੇ ਆ, ਉਦੋਂ ਇਹ ਮਹਿਸੂਸ ਹੋਇਆ ਵੀ ਇਹ ਵੀ ਘੱਲੂਘਾਰੇ ਵਾਂਗੂ ਕੁਝ ਬਿਰਤਾਂਤ ਐਸਾ ਸਿਰਜਿਆ ਜਾ ਰਿਹਾ ਕਿ ਜ਼ਾਲਮ ਸਰਕਾਰਾਂ ਸਾਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ, ਕਿਉਂਕਿ ਜਿੰਨੇ ਵੀ ਸਾਡੇ ਮੌਲਿਕ ਅਧਿਕਾਰ ਆ ਕਿਸਾਨ ਵੀਰਾਂ ਦੇ, ਉਹ ਮੈਨੂੰ ਲੱਗਦਾ ਕਿ ਦੱਬੇ ਕੁਚਲੇ ਜਾ ਰਹੇ ਆ। ਤੇ ਉਹ ਇੱਕ ਵਕਤ ਸੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਵੀ ਬਾਬਰ ਨੂੰ ਜਾਬਰ ਕਹਿ ਕੇ ਆਪਣਾ ਫਰਜ਼ ਅਦਾ ਕੀਤਾ ਸੀ, ਤੇ ਹੁਣ ਵੀ ਮੈਨੂੰ ਲੱਗਦਾ ਕਿ ਸਾਡੀ ਕੌਮ ਜਿਹੜੀ ਹੈ, ਸਾਡੇ ਕਿਸਾਨ ਜਿਹੜੇ ਵੀਰ ਨੇ, ਉਹ ਆਪਣਾ ਫਰਜ਼ ਅਦਾ ਕਰ ਰਹੇ। ਉਸੇ ਤਰ੍ਹਾਂ ਮੈਂ ਉਹੀ ਮਹਿਸੂਸ ਕੀਤਾ ਸੀ ਜੋ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਹਾਲਾਤ ਬਣੇ ਤੇ ਜੰਗਲਾਂ ਵਿੱਚ ਸਾਨੂੰ ਨਿਵਾਸ ਕਰਨੇ ਪਏ। ਅੱਜ ਆ ਦੇਖੋ ਤੁਹਾਡੇ ਸਾਹਮਣੇ ਘੇਰੇ ਘੇਰੇ, ਉਹੀ ਸਮਾਂ, ਉੱਦਾਂ ਦਾ ਹੀ ਸਮਾਂ ਮੈਂ ਮਹਿਸੂਸ ਕੀਤਾ ਕਿ ਹੁਣ ਵੀ ਸਾਡੇ ਤੇ ਚੱਲ ਰਿਹਾ।
ਭਾਈ ਸਾਹਿਬ, ਸਟੇਜ ਤੇ ਕੀ ਤੁਹਾਡੇ ਵੱਲੋਂ ਅਨਾਉਂਸ ਕੀਤਾ ਗਿਆ ਤੇ ਕੀ ਅੱਜ ਤੁਹਾਡੀ ਤਮਾਮ ਰਾਗੀ ਸਿੰਘਾਂ ਦੀ ਜਿਹੜੀ ਹੈ ਉਹ ਸਪੋਰਟ ਇਸ ਮੋਰਚੇ ਨੂੰ ਦਿੱਤੀ ਗਈ ਹੈ?
ਸਮੁੱਚੇ ਤੌਰ ਤੇ ਅਸੀਂ ਪਹਿਲਾਂ ਵੀ ਸਾਰੇ ਰਾਗੀ ਸਿੰਘ ਹਰਿਮੰਦਰ ਸਾਹਿਬ ਦੇ ਕੀ ਜਿਹੜੇ ਬਾਹਰ ਵੀ ਕੀਰਤਨ ਸੇਵਾਵਾਂ ਡਿਊਟੀਆਂ ਦਿੰਦੇ ਆ, ਉਹ ਪਹਿਲਾਂ ਵੀ ਜਦੋਂ ਇੱਕ ਸਾਲ ਕੁਝ ਮਹੀਨੇ ਇੱਥੇ ਅੰਦੋਲਨ ਚੱਲਿਆ ਸੀ ਦਿੱਲੀ, ਅਸੀਂ ਉਦੋਂ ਵੀ ਕਿਸਾਨਾਂ ਦੇ ਨਾਲ ਆਪਣਾ ਸਹਿਯੋਗ, ਗੁਰਬਾਣੀ ਸ਼ਬਦ ਕੀਰਤਨ ਹੋਵੇ, ਚਾਹੇ ਲੰਗਰ ਦੀ ਸੇਵਾ ਕਰਨੀ ਹੋਵੇ, ਚਾਹੇ ਹੋਰ ਜਿਹੜੀ ਉਹਨਾਂ ਨੇ ਸੇਵਾ ਕਹੀ ਕਿ ਪਿੰਡਾਂ ਥਾਵਾਂ ਤੇ ਤੁਸੀਂ ਪ੍ਰਚਾਰ ਕਰੋ, ਜਾ ਕੇ ਸੰਗਤਾਂ ਨੂੰ ਸੁਚੇਤ ਕਰੋ, ਅਸੀਂ ਉਦੋਂ ਵੀ ਨਿਭਾਇਆ ਸੀ। ਤਾਂ ਅਸੀਂ ਅੱਜ ਵੀ ਇਹੀ ਸਟੇਜ ਤੇ ਅਨਾਉਂਸਮੈਂਟ ਕਰਕੇ ਆਏ ਹਾਂ ਭਈ ਕਿਸਾਨ ਵੀਰੋ, ਪਰਵਾਹ ਨਾ ਕਰਿਓ ਕਿਸੇ ਗੱਲ ਦੀ ਵੀ, ਤੇ ਅਸੀਂ ਤੁਹਾਡੇ ਨਾਲ ਆ। ਜਿਤਨੇ ਵੀ ਰਾਗੀ ਸਿੰਘ ਆ, ਸਮੁੱਚੇ ਤੌਰ ਤੇ ਅਸੀਂ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਕਰਦੇ ਹਾਂ, ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਕੋਈ ਵੀ ਰਾਗੀ ਸਿੰਘ ਤੁਹਾਡੇ ਤੋਂ ਪਿੱਛੇ ਨਹੀਂ ਹੈ। ਸਿਰਫ ਤੁਸੀਂ ਆਵਾਜ਼ ਜਿਵੇਂ ਪਹਿਲਾਂ ਮਾਰੇ ਸੀ, ਹੁਣ ਵੀ ਜੋ ਤੁਸੀਂ ਸੇਵਾਵਾਂ ਲਾਓਗੇ। ਮੈਂ ਥੋੜ੍ਹਾ ਜਿਹਾ ਨਾਮ ਵੀ ਜਪਾ ਕੇ ਆਇਆ ਸੰਗਤਾਂ ਨੂੰ, ਕਿਉਂਕਿ ਜਦੋਂ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ ਨਾ ਦਿਮਾਗ ਤੇ, ਉਦੋਂ ਥੋੜ੍ਹਾ ਜਿਹਾ ਰਿਲੈਕਸ ਵੀ ਚਾਹੀਦਾ ਹੁੰਦਾ। ਤੇ ਗੁਰਬਾਣੀ ਜਿਹੜੀ ਹੈ ਨਾ, ਉਹ ਇੱਕ ਤਾਂ ਸਾਨੂੰ ਰਿਲੈਕਸ ਦਿੰਦੀ ਆ, ਇੱਕ ਡਿੱਗੇ ਹੋਏ ਮਨ ਨੂੰ ਥੋੜ੍ਹਾ ਜਿਹਾ ਉਹ ਥੰਮੀ ਵੀ ਦੇ ਦਿੰਦੀ ਆ। ਗੁਰਬਾਣੀ ਦੇ ਤੋਂ ਕਿਹਾ, ਜਿਉ ਮੰਦਰ ਕੋ ਥੰਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਣ। ਜੇ ਕਿਤੇ ਕਿਸੇ ਦੇ ਮਨ 'ਚ ਇੱਦਾਂ ਵੀ ਆ ਰਹੀ ਹੋਵੇ ਨਾ ਕਿ ਸਾਡੀ ਅਜੇ ਗੱਲ ਨਹੀਂ ਬਣ ਰਹੀ, ਮਨ ਢਹਿੰਦੀ ਕਲਾ 'ਚ ਵੀ ਜਾਂਦਾ ਹੋਵੇ, ਤਾਂ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਕੇ ਆਇਆ ਕਿ ਤੁਸੀਂ ਰੋਜ਼ ਉੱਚੀ ਉੱਚੀ ਨਾਮ ਜਪਿਓ, ਤੁਹਾਡਾ ਮਨ ਚੜ੍ਹਦੀ ਕਲਾ 'ਚ ਰਹੂਗਾ। ਇਹ ਬੇਨਤੀਆਂ ਮੈਂ ਅੱਜ ਸਟੇਜ ਤੋਂ ਕਰਕੇ ਆਇਆ।
ਵੇਖਣ ਨੂੰ ਮਿਲਦੀ ਵੀ ਹੈ, ਸ਼ਾਮ ਨੂੰ ਇੱਥੇ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਚੌਪਈ ਸਾਹਿਬ ਦਾ ਪਾਠ ਹੁੰਦਾ, ਸਤਨਾਮ ਵਾਹਿਗੁਰੂ ਦਾ ਜਾਪ ਵੀ ਕਿਸਾਨ ਕਰਦੇ ਰਹਿੰਦੇ। ਔਰ ਉਸ ਦਿਨ ਵੀ ਜਦੋਂ ਸਵੇਰੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਤਾਂ ਅਜੇ ਚੌਪਈ ਸਾਹਿਬ ਦਾ ਪਾਠ ਚੱਲ ਰਿਹਾ ਸੀ, ਸ਼ੁਰੂ ਹੋਇਆ ਹੋਇਆ ਸੀ, ਦਸ ਛਪੰਜਾ ਤੇ ਹੀ ਉਹਨਾਂ ਨੇ ਗੋਲੇ ਦਾਗਤੇ ਸੀਗੇ।
ਸਿੱਖਾਂ ਦਾ ਜਿਹੜਾ ਬਾਣੀ ਤੇ ਬਾਣੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੈ ਕਿਧਰੇ ਵੀ। ਇਸ ਕਰਕੇ ਸਿੱਖ ਜਿੱਥੇ ਆਪਣਾ ਲੜਨ ਦਾ ਫਰਜ਼ ਪੂਰਾ ਕਰ ਰਿਹਾ ਨਾ, ਉੱਥੇ ਨਾਲ ਬਾਣੀ ਦਾ ਫਰਜ਼ ਇਹਨਾਂ ਪੂਰਾ ਕਰਨਾ ਹੀ ਹੈ, ਕਿਉਂਕਿ ਸਾਡੇ ਕੋਲ ਦੋ ਪੰਖ ਆ, ਇੱਕ ਬਾਣੀ, ਦੂਜਾ ਬਾਣਾ। ਇਹ ਦੋਨੇ ਪੰਖ ਜਿੰਨਾ ਚਿਰ ਮਜ਼ਬੂਤ ਰਹਿਣਗੇ, ਕਿਸਾਨ ਵੀਰ, ਸਿੱਖ ਵੀਰ ਸਾਰੇ ਮਜ਼ਬੂਤ ਰਹਿਣਗੇ, ਕਦੇ ਡੋਲਣਗੇ ਨਹੀਂ। ਇਸ ਕਰਕੇ ਮੈਂ ਅੱਜ ਨਾਮ ਜਪਾਇਆ ਥੋੜ੍ਹਾ ਜਿਹਾ ਆ ਕੇ, ਤੇ ਹੁਣ ਮੈਂ ਉਹਨਾਂ ਨੂੰ ਇਹ ਬੇਨਤੀ ਵੀ ਕਰਕੇ ਆਇਆ ਕਿ ਚਾਹੇ ਤੁਸੀਂ ਝਾੜੂ ਦੀ ਸੇਵਾ ਲਾ ਦਿਓ, ਚਾਹੇ ਲੰਗਰ ਦੀ ਲਾ ਦਿਓ, ਚਾਹੇ ਕੀਰਤਨ ਦੀ ਲਾ ਦਿਓ, ਜਿਹੜੀ ਵੀ ਸੇਵਾ ਭਾਈ ਤੁਸੀਂ ਸਾਨੂੰ ਲਾਉਂਦੇ ਆ, ਅਸੀਂ ਤੁਹਾਡੇ ਨਾਲ ਆ। ਤੇ ਨਾਲ ਮੈਂ ਇਹ ਗੱਲ ਕਹਿ ਕੇ ਆਇਆ ਕਿ ਚਾਹੇ ਉਹ ਦੀਪ ਸਿੱਧੂ ਵੀਰ ਹੋਵੇ, ਚਾਹੇ ਅੰਮ੍ਰਿਤਪਾਲ ਸਿੰਘ ਵੀਰ ਹੋਵੇ, ਚਾਹੇ ਸਿੱਧੂ ਮੂਸੇਵਾਲਾ ਵੀਰ ਹੋਵੇ, ਹੋ ਸਕਦਾ ਉਦੋਂ ਲੋਕਾਂ ਨੂੰ ਲੱਗਦਾ ਹੋਵੇ ਵੀ ਉਹ ਗਲਤ ਕਹਿ ਰਹੇ ਆ ਕੋਈ ਗੱਲ, ਹੋਂਦ ਦੀ ਗੱਲ ਜਦੋਂ ਕਰਦੇ ਸੀ ਜਾਂ ਹਾਂ ਫਸਲਾਂ ਨਸਲਾਂ ਪਾਣੀ ਦੀ ਗੱਲ ਕਰਦੇ ਸੀ।
ਫਸਲਾਂ ਦੇ ਨਾਲ ਨਸਲਾਂ ਦੀ ਗੱਲ ਕਰ।
ਮੈਂ ਕਿਹਾ ਵੀ ਅੱਜ ਸਾਰੇ ਹੀ ਉਹ ਠੀਕ ਮਹਿਸੂਸ ਹੁੰਦੇ ਆ। ਤੇ ਐਵੇਂ ਹੀ ਤੁਹਾਨੂੰ ਇਹ ਕਿਸਾਨ ਮੋਰਚਾ ਲੋਕਾਂ ਨੂੰ ਅੱਜ ਕਿਸੇ ਨੂੰ ਲੱਗਦਾ ਹੋਵੇ ਕਿ ਗਲਤ ਮੰਗਾਂ ਨੇ ਜੀ ਐਂ ਜਾਂ ਕੁਛ ਵੀ ਮਹਿਸੂਸ ਕਰਦੇ ਹੋਣ ਲੋਕ, ਪਰ ਮੈਂ ਕਿਹਾ ਸਮੇਂ ਬਾਅਦ ਲੋਕੋ ਤੁਹਾਨੂੰ ਸਮਝ ਆ ਜਾਏਗੀ ਵੀ ਕਿਸਾਨ ਮੋਰਚਾ ਬਿਲਕੁਲ ਜਾਇਜ਼ ਲੱਗਾ ਸੀ। ਕਿਉਂਕਿ ਅੱਜ ਤੋਂ ਪਹਿਲਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਨਾ, ਤੇ ਉਦੋਂ ਪੈਟਰੋਲ ਦਾ ਰੇਟ ਕੀ ਸੀਗਾ, ਗੈਸ ਦਾ ਕੀ ਸੀਗਾ, ਉਦੋਂ ਤੁਸੀਂ ਉਹਨਾਂ ਨੂੰ ਵੀ ਭੰਡਦੇ ਸੀਗੇ। ਪਰ ਅੱਜ ਮੈਂ ਕਿਹਾ ਤੁਸੀਂ ਹਿੰਦੂ ਰਾਸ਼ਟਰ ਬਦਲੇ ਭਈ ਕੁਝ ਵੇਖਦੇ ਨਹੀਂ ਪਏ, ਜਿਸ ਦਿਨ ਇਹ ਕਣਕ ਦੇ ਆਟੇ ਦਾ ਰੇਟ ਅਸਮਾਨੀ ਚੜ੍ਹ ਜਾਏਗਾ ਹੋਰ, ਸਬਜ਼ੀਆਂ ਦੇ ਰੇਟ ਅਸਮਾਨਾਂ ਚੜ੍ਹ ਜਾਣਗੇ, ਹੋਰ ਤੁਹਾਨੂੰ ਉਦੋਂ ਪਤਾ ਲੱਗੂਗਾ। ਅੱਜ ਕਿਸਾਨ ਦੇ ਕੋਲੋਂ ਜਦੋਂ ਅਸੀਂ ਉਹਦੀ ਫਸਲ ਛੱਲੀ ਜਿਹੜੀ ਹੁੰਦੀ ਹੈ ਨਾ, ਉਹ ਇੱਕ ਛੱਲੀ ਆਮ ਖਾਨੇ ਤੇ ਦਸ ਵੀਹ ਰੁਪਏ ਦੀ ਫਿਰ ਵੀ ਮਿਲ ਜਾਂਦੀ ਹੈ, ਪਰ ਜਦੋਂ ਉਹੀ ਛੱਲੀ ਤੁਹਾਨੂੰ ਡੇਢ ਸੌ ਦੋ ਸੌ ਦੀ ਮੌਲ ਚੋਂ ਲੈਣੀ ਪੈਂਦੀ ਨਾ, ਮਹਿਸੂਸ ਤਾਂ ਇੱਕ ਵਾਰੀ ਹੁੰਦਾ। ਉਹ ਗੱਲ ਵੱਖਰੀ ਕਿ ਤੁਸੀਂ ਬੋਲਦੇ ਨਹੀਂ ਹੋ।
ਨੌਜਵਾਨਾਂ ਨੂੰ ਵੇਖ ਕੇ ਅੱਜ ਤੁਹਾਨੂੰ ਇੱਥੇ ਕੀ ਮਹਿਸੂਸ ਹੋਇਆ ਜਦੋਂ ਤੁਸੀਂ ਆਪਣੇ ਨੌਜਵਾਨ ਪੰਜਾਬ ਦੇ ਇੱਥੇ ਵੇਖੇ? ਹਾਲਾਂਕਿ ਇੱਕ ਉਹ ਵੀ ਪਰਸੈਪਸ਼ਨ ਹੈ, ਇੱਕ ਉਹ ਵੀ ਇੱਕ ਤਸਵੀਰ ਹੈ ਜਿਹੜੀ ਕੁਝ ਨੈਸ਼ਨਲ ਮੀਡੀਆ ਦਿਖਾਉਣ ਦੇ ਉੱਤੇ ਲੱਗਿਆ ਹੋਇਆ, ਜਾਂ ਕੁਝ ਇੱਕ ਤਸਵੀਰ ਇਹ ਵੀ ਚੱਲਦੀ ਰਹਿੰਦੀ ਹੈ ਕਿ ਪੰਜਾਬ ਨਸ਼ੇ ਦੇ ਵਿੱਚ ਡੁੱਬਿਆ ਹੋਇਆ। ਹਾਲਾਂਕਿ ਕੋੜ ਤਾਂ ਹੈ ਉਹ, ਪਰ ਜਦੋਂ ਇੱਥੇ ਨੌਜਵਾਨਾਂ ਨੂੰ ਤੁਸੀਂ ਵੇਖਦੇ ਹੋ, ਕੁਝ ਸੇਵਾ ਕਰਦੇ ਨਜ਼ਰ ਵੀ ਆਉਂਦੇ ਨੇ, ਕਈਆਂ ਨੇ ਦੁਮਾਲੇ ਵੀ ਸਜਾਣੇ ਸ਼ੁਰੂ ਕਰ ਦਿੱਤੇ ਨੇ। ਮੈਂ ਪਿੱਛੇ ਇੱਕ ਵੀਰ ਦੀ ਗੱਲ ਕਰਕੇ ਆਇਆ, ਉਹ ਆਇਆ ਤਾਂ ਬਿਲਕੁਲ ਰੋਡਾ ਸੀ, ਪਰ ਹੁਣ ਉਹ ਦੁਮਾਲਾ ਸਜਾਉਣ ਲੱਗ ਗਿਆ, ਗਲ 'ਚ ਪਰਨਾ ਵੀ ਉਹਨੇ ਪਾ ਲਿਆ।
ਪਾਲਿਸੀ ਘੜਨ ਵਾਲਿਆਂ ਦਾ ਜਿਹੜਾ ਕੰਮ ਹੁੰਦਾ ਵਾ, ਉਹਨਾਂ ਦਾ ਕੰਮ ਹੁੰਦਾ ਵੀ ਕਬਜ਼ਾ ਕਰਕੇ ਰੱਖਣਾ। ਨਸ਼ਾ ਅਸੀਂ ਕਿਤੇ ਇੱਥੇ ਬਣਾਉਂਦੇ ਥੋੜ੍ਹੀ ਹੈ। ਨਸ਼ਾ ਸਰਹੱਦਾਂ ਤੋਂ ਕਿੱਦਾਂ ਆਉਂਦਾ? ਨਸ਼ਾ ਇਕੱਲੇ ਪੰਜਾਬ ਵਿੱਚ ਕਿਵੇਂ ਇੰਨਾ ਆ ਰਿਹਾ? ਤੋ ਇਹ ਜਿਨ੍ਹਾਂ ਨੇ ਇਹ ਪਾਲਿਸੀਆਂ ਬਣਾਈਆਂ ਸੀ ਨਾ ਸਾਡੀ ਕੌਮ ਨੂੰ ਬਰਬਾਦ ਕਰਨ ਦੀਆਂ, ਉਹ ਕਾਮਯਾਬ ਕਦੇ ਵੀ ਨਹੀਂ ਹੋ ਸਕਣੀਆਂ, ਕਿਉਂਕਿ ਸਾਡੀ ਕੌਮ ਉਦੋਂ ਵੀ ਸਰਵਾਈਵ ਕਰ ਗਈ ਸੀ ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੋ ਰਹਿ ਗਏ ਸੀ। ਅੱਜ ਤਾਂ ਸਾਡੇ ਪੱਗ ਜਿਹੜੀ ਸਾਰੇ ਵਿਸ਼ਵ ਵਿੱਚ ਫੈਲੀ ਹੈ, ਅਸੀਂ ਛੇਤੀ ਕਿਤੇ ਦੱਬਣ ਵਾਲੇ ਨਹੀਂ। ਤੇ ਜਿਹੜੇ ਸਾਡੇ ਨੌਜਵਾਨ ਵੀਰਾਂ ਨੂੰ ਨਸ਼ੇੜੀ ਦੱਸਣਾ ਚਾਹੁੰਦੇ ਆ, ਵਾਕਿਆ ਵੀ ਸਾਡੇ ਵੀਰਾਂ ਨੇ ਦਿਖਾ ਤਾ ਵੀ ਨਸ਼ੇੜੀ ਨਹੀਂ ਆ ਅਸੀਂ, ਅਸੀਂ ਸਿੱਖਾਂ ਦੇ ਪੁੱਤਰ ਹਾਂ। ਉਹ ਗੱਲ ਵੱਖਰੀ ਆ ਵੀ ਤੁਹਾਡੇ ਕੂੜ ਪ੍ਰਚਾਰ ਨੇ ਸਾਡੇ ਬੱਚਿਆਂ ਦੇ ਮਨਾਂ ਤੇ ਪ੍ਰਭਾਵ ਪਾਇਆ ਜ਼ਰੂਰ ਹੈ। ਮੈਂ ਇਹ ਗੱਲ ਮੰਨਦਾ ਵਾਂ ਕਿ ਪ੍ਰਭਾਵ ਪੈਂਦਾ, ਪਰ ਜਿਹੜੀ ਸਾਡੀ ਕੌਮ ਆ ਉਹ ਗੇਂਦ ਵਰਗੀ ਆ। ਇਹ ਜਿੰਨਾ ਕੁ ਪਿਆਰ ਨਾਲ ਇਹਨੂੰ ਕੋਈ ਰੱਖ ਲੇ ਨਾ, ਫਿਰ ਤਾਂ ਰਹਿੰਦੀ ਟਿਕੀ, ਤੇ ਜੇ ਇਹਨੂੰ ਕੋਈ ਦਬਾ ਕੇ ਜ਼ੋਰ ਨਾਲ ਧਰਤੀ ਨੂੰ ਮਾਰੇ ਤੇ ਉੱਤੇ ਜਾਣ ਵਾਲੀ ਹੈ। ਸਾਡੀ ਉਹ ਕੌਮ ਆ। ਇਹੀ ਵੀਰ ਆ ਰਾਤੋਂ ਰਾਤ ਦਸਤਾਰਾਂ ਵੀ ਸਜਾ ਸਕਦੇ, ਦਾੜਾ ਕੇਸ ਵੀ ਰੱਖ ਸਕਦੇ। ਇਹ ਉਹੀ ਵੀਰ ਆ। ਪਾਣੀ ਦੇ ਉੱਤੇ ਜਿਵੇਂ ਜਾਲਾ ਆ ਜਾਂਦਾ ਹੈ ਨਾ, ਤੇ ਐਂ ਮਹਿਸੂਸ ਹੁੰਦਾ ਉੱਥੇ ਪਾਣੀ ਹੈ ਨਹੀਂ। ਐਵੇਂ ਇਹਨਾਂ ਨੂੰ ਲੱਗਦਾ ਕਿ ਸਿੱਖਾਂ ਦੇ ਮੁੰਡਿਆਂ ਦੇ ਜੇ ਕਿਤੇ ਦਾੜੇ ਕੇਸ ਮੁੰਨੇ ਗਏ ਤੇ ਇਹਨਾਂ ਦੇ ਅੰਦਰ ਖੋਰੇ ਸਿੱਖੀ ਨਹੀਂ ਹੈ। ਉਹ ਸਿੱਖੀ ਤੇ ਇਹਨਾਂ ਦੇ ਹੱਡਾਂ ਦੇ ਅੰਦਰ ਰਚੀ ਪਈ ਹੈ। ਅੱਜ ਨਹੀਂ ਤੇ ਕੱਲ੍ਹ, ਜਿਸ ਤਰ੍ਹਾਂ ਦੇਸੀ ਘਿਓ ਜਿਹੜਾ ਨਾ, ਉਹ ਇੱਕ ਵਾਰ ਇੱਟ ਨੂੰ ਲੱਗ ਜੇ ਨਾ ਤੇ ਕਈ ਸਾਲ ਇੱਟ ਧਰਤੀ 'ਚ ਗੱਡੀ ਰਹੇ ਤੇ ਘਿਓ ਨਹੀਂ ਦਿਖਦਾ, ਪਰ ਜਿਸ ਵਕਤ ਉਹਨੂੰ ਸੂਰਜ ਦੀ ਰੋਸ਼ਨੀ ਮਿਲਦੀ ਨਾ, ਉਹਦੇ ਵਿੱਚੋਂ ਘਿਓ ਫੇਰ ਪੱਘਰ ਪੈਂਦਾ ਹੁੰਦਾ ਕਈ ਸਾਲਾਂ ਬਾਅਦ। ਇਸ ਕਰਕੇ ਜਿਹੜਾ ਸਾਡਾ ਸਿੱਖ ਕੌਮ ਹੈ, ਸਾਡੇ ਵੀਰ ਆ ਨਾ, ਇਹ ਕਦੇ ਵੀ ਪੱਘਰ ਸਕਦੇ ਆ। ਤੁਸੀਂ ਇਹਨਾਂ ਨੂੰ ਗਰਮੈਸ਼ ਦੇਣ ਦੀ ਨਾ ਹੀ ਕੋਸ਼ਿਸ਼ ਕਰੋ, ਪਰ ਹੁਣ ਤੁਸੀਂ ਗਰਮੈਸ਼ ਦੇ ਰਹੇ ਆ ਤੇ ਤੁਹਾਨੂੰ ਇਹਦੀ ਤਰਾਵਟ ਵੀ ਨਜ਼ਰ ਆਏਗੀ। ਮੈਂ ਮੋਦੀ ਦਾ ਇੱਕ ਗੱਲੋਂ ਧੰਨਵਾਦੀ ਵੀ ਹਾਂ, ਖੱਟੜ ਸਾਹਿਬ ਦਾ ਇੱਕ ਗੱਲੋਂ ਧੰਨਵਾਦੀ ਵੀ ਹਾਂ। ਭਲਾ ਕਿਹੜੀ ਗੱਲੋਂ ਜੀ? ਜਿਹੜਾ ਪ੍ਰਚਾਰ ਅਸੀਂ ਸੌ ਸਾਲ 'ਚ ਨਹੀਂ ਨਾ ਕਰ ਸਕਦੇ, ਉਹ ਦਸਾਂ ਦਿਨਾਂ 'ਚ ਇੰਨਾ ਕਰਵਾਤਾ।
ਹਾਲਾਂਕਿ ਕੱਲ੍ਹ ਫੈਸਲਾ ਲੈ ਰਹੇ ਸੀ ਐਨ ਐਸ ਏ ਲਾਉਣ ਦਾ, ਪਰ ਉਹ ਫੈਸਲਾ ਵਾਪਸ ਲਿੱਤਾ। ਅੱਜ ਉਹਨਾਂ ਨੇ ਆਪਣਾ ਉਹ ਫੈਸਲਾ ਕਿਹਾ ਕਿ ਅਸੀਂ ਸਲਾਹ ਮਸ਼ਵਰੇ ਤੋਂ ਬਾਅਦ ਉਸ ਨੂੰ ਵਾਪਸ ਲੈਂਦੇ।
ਵੇਖੋ ਜੀ, ਉਹਨਾਂ ਨੇ ਸਭ ਕੁਝ ਕਰਨਾ ਹੁਣ, ਕਿਉਂਕਿ ਛੱਬੀ ਤਰੀਕ ਨੂੰ ਦੂਜੇ ਕਿਸਾਨਾਂ ਨੇ ਵੀ ਐਲਾਨ ਕਰਤਾ। ਹੁਣ ਕਿਸਾਨ ਵੀ ਸਾਰੇ ਜਾਗ ਰਹੇ ਤੇ ਕੌਮ ਵੀ ਜਾਗ ਰਹੀ ਆ। ਸਮਾਂ ਆਏਗਾ ਭਾਈ, ਅਸੀਂ ਤੇ ਉਹ ਗੱਲ ਕਹਿੰਦੇ ਆ, ਗੁਰਬਾਣੀ ਦਾ ਫਰਮਾਨ ਆ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਦੀ ਜਿੱਤ ਤਾਂ ਹੋਣੀ ਹੋਣੀ ਹੈ ਭਾਈ। ਸੱਚ ਤੇ ਚੱਲਣ ਵਾਲੀ ਕੌਮ ਆ ਸਾਡਾ ਕਿਸਾਨ। ਆਪਾਂ ਕਹਿੰਦੇ ਨਾ ਜੈ ਜਵਾਨ ਤੇ ਜੈ ਕਿਸਾਨ, ਤੇ ਇਸ ਵੇਲੇ ਲੜਾਇਆ ਕਿਹਨੂੰ ਜਾ ਰਿਹਾ? ਜਵਾਨ ਨੂੰ ਤੇ ਕਿਸਾਨ ਨੂੰ। ਜਿਸ ਦਿਨ ਜਵਾਨਾਂ ਨੂੰ ਇਸ ਗੱਲ ਦੀ ਸਮਝ ਪੈ ਗਈ, ਉਦਣ ਵੀ ਬਦਲਾਅ ਆ ਜਾਊਗਾ। ਜਿੱਦਣ ਕਿਸਾਨਾਂ ਨੂੰ ਇਹ ਆਪਣੇ ਹੱਕਾਂ ਦੇ ਪੂਰੀ ਭਰਪੂਰ ਜਾਣਕਾਰੀ ਹੋ ਗਈ, ਜਿੱਦਣ ਕਿ ਜਿਵੇਂ ਕਿ ਅਜੇ ਕਈ ਲੋਕ ਅਜੇ ਵੀ ਮੈਂ ਸੋਚਦਾ ਕਿ ਉਹ ਕਿਸੇ ਦੇ ਬਹਿਕਾਵੇ ਜਾਣ ਕੇ ਸੋਚਦੇ ਕਿ ਆਹ ਗੱਲ ਇੱਦਾਂ ਨਹੀਂ ਇੱਦਾਂ ਹੋਣੀ ਚਾਹੀਦੀ ਸੀ, ਆ ਵਖਰੇਵੇਂ ਰੱਖਦੇ ਆ। ਜਿੱਦਣ ਇਹਨਾਂ ਨੂੰ ਆਪਣੇ ਵਖਰੇਵੇਂ ਛੱਡਣੇ ਆ ਗਏ ਨਾ, ਇਹਨਾਂ ਨੂੰ ਹਰਾ ਨਹੀਂ ਸਕਦਾ ਕੋਈ। ਬਸ ਇੱਕ ਵਖਰੇਵੇਂ ਹੀ ਆ ਜਿਹੜੇ ਸਾਨੂੰ ਪਾੜ ਕੇ ਰੱਖਦੇ ਆ।
ਹਾਲਾਂਕਿ ਸਿੰਘ ਸਾਹਿਬ, ਅਖੀਰ ਦੇ ਵਿੱਚ, ਹਾਲਾਂਕਿ ਕਦੀ ਸਿੰਘ ਦਾ ਢਹਿੰਦੀ ਕਲਾ 'ਚ ਜਾਂਦਾ ਹੀ ਨਹੀਂ ਹੈ, ਚੜ੍ਹਦੀ ਕਲਾ 'ਚ ਹੀ ਹਮੇਸ਼ਾ ਰਹਿੰਦਾ ਹੈ, ਪਰ ਫਿਰ ਵੀ ਕਈ ਵਾਰ ਮਨ ਉਦਾਸ ਹੋ ਜਾਂਦਾ ਕਿਉਂਕਿ ਖਨੌਰੀ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ, ਅੱਜ ਬਹੁਤੀਆਂ ਤਸਵੀਰਾਂ ਸਾਨੂੰ ਇੱਦਾਂ ਲੱਗੀਆਂ ਕਿ ਕੁਝ ਕਿਸਾਨਾਂ ਦੇ ਅੰਦਰ ਉਦਾਸੀ ਹੈ। ਤਾਂ ਕਿਹੜਾ ਉਹ ਸ਼ਬਦ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਸੁਣਨਾ ਚਾਹੀਦਾ ਔਰ ਉਹ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਲੈ ਕੇ ਜਾਵੇ?
ਦੇ ਸ਼ਿਵਾ ਬਰ ਮੋਹ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ ਨਾ ਡਰੂ, ਅਰ ਸਿਓ ਜਬ ਜਾਏ ਲਰੂ ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰ ਸਿੱਖ ਹੂੰ ਆਪਣੇ ਹੀ ਮਨ ਕੋ ਇਹ ਲਾਲਚ ਹੂੰ ਗੁਣ ਤਉ ਚਰੋ, ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੀ ਇਹ ਆ ਕਿ ਤੁਸੀਂ ਜਿੱਥੇ ਇਨਸਾਫ ਨਾ ਹੁੰਦਾ ਹੋਵੇ, ਉੱਥੇ ਇਨਸਾਫ ਲੈਣ ਲਈ ਸੀਸ ਵੀ ਵਾਰ ਸਕਦੇ ਹੋ, ਤੇ ਸੀਸ ਵਾਰੇ ਆ ਸਾਡੇ ਵੀਰਾਂ ਨੇ। ਮੈਂ ਉਹਨਾਂ ਨੂੰ ਇੱਥੋਂ ਪ੍ਰਣਾਮ ਕਰਦਾ। ਇਹ ਕੋਈ ਸੌਖਾ ਕੰਮ ਨਹੀਂ ਹੈ। ਆਹ ਜਿਹੜਾ ਟਰਾਲੀਆਂ 'ਚ ਰਾਤਾਂ ਕੱਟਣੀਆਂ, ਇਹ ਕੋਈ ਸੌਖਾ ਕੰਮ ਨਹੀਂ ਹੈ। ਲੋਕਾਂ ਨੂੰ ਲੱਗਦਾ ਹੋਊਗਾ ਸੌਖਾ ਕੰਮ ਹੈ, ਨਹੀਂ ਪਿਆਰਿਓ, ਜਿਨ੍ਹਾਂ ਨੇ ਇੱਕ ਇੱਕ ਸਾਲ ਉੱਥੇ ਕੱਢਿਆ ਸੀ ਨਾ। ਮੈਂ ਇੱਕ ਗੱਲੋਂ ਖੁਸ਼, ਪਤਾ ਕਿਹੜੀ ਗੱਲੋਂ ਆ? ਸਾਡੀ ਕੌਮ ਦੀ ਤਾਰੀਫ ਅਸੀਂ ਆਪ ਨਹੀਂ ਕਰਦੇ। ਉਹਨਾਂ ਦਾ ਜਿਹੜਾ ਗਵਰਨਰ ਆ, ਮੈਨੂੰ ਨਾਮ ਭੁੱਲ ਗਿਆ, ਜਿਹੜਾ ਕਸ਼ਮੀਰ ਦਾ ਗਵਰਨਰ ਆ ਸੀ ਮਲਕ ਕਰਕੇ, ਸਤਿਆਪਾਲ ਮਲਕ।
ਸਤਿਆਪਾਲ ਮਲਿਕ।
ਹੁਣ ਉਹ ਤੇ ਸਿੱਖ ਨਹੀਂ ਨਾ। ਉਸ ਬੰਦੇ ਨੇ ਇਹੋ ਜਿਹੀ ਸਾਡੀ ਤਾਰੀਫ ਕੀਤੀ, ਕਹਿੰਦਾ ਇਹ ਤਿੰਨ ਸੌ ਸਾਲ ਨਹੀਂ ਕੌਮ ਭੁੱਲਣ ਵਾਲੀ। ਤੋ ਭਾਈ ਸਾਡੀ ਤਾਰੀਫ ਹੁਣ ਦੁਸ਼ਮਣ ਦੇ, ਦੁਸ਼ਮਣ ਤਾਂ ਨਹੀਂ ਮੈਂ ਕਹਾਂ ਕਿ ਹੋਰਨਾਂ ਧਰਮਾਂ ਦੇ ਲੋਕ ਜਿਹੜੇ ਆ ਉਹ ਵੀ ਕਰਦੇ ਆ। ਅੱਜ ਮੈਂ haryana ਦੇ ਵਿੱਚ ਰੋਹਤਕ ਚ ਹੁੰਦਾ ਆਇਆ, ਸਭ ਘਰਾਂ ਦੇ ਵਿੱਚ ਮੈਂ ਜਦੋਂ ਬੈਠਾ ਸਾਂ, ਸਭ ਦੇ ਅੰਦਰ ਇਹ ਸਿਸਕੀਆਂ ਇਹੋ ਹੀ ਸੀਗੀਆਂ ਕਿ ਧੱਕਾ ਹੋ ਰਿਹਾ। ਜਦੋਂ ਮਨੁੱਖਤਾ ਦੇ ਅੰਦਰ ਇੱਕ ਗੱਲ ਚੱਲ ਜਾਂਦੀ ਨਾ, ਮੈਸੇਜ ਜਾਣ ਲੱਗਦਾ ਵੀ ਇਹਨਾਂ ਨਾਲ ਧੱਕਾ ਹੋ ਰਿਹਾ, ਉਹਦਾ ਮੋੜ ਤਾਂ ਪੈਣਾ ਹੁੰਦਾ, ਅੱਜ ਪੈ ਜੇ ਕੱਲ੍ਹ ਪੈ ਜੇ, ਪਏਗਾ ਜ਼ਰੂਰ। ਸੋ ਇਸ ਲਈ ਕਿਸੇ ਨੂੰ ਨਮੋਸ਼ੀ 'ਚ ਜਾਣ ਦੀ ਲੋੜ ਨਹੀਂ ਆ, ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ, ਭਰੋਸਾ ਕਰਨ ਦੀ ਲੋੜ ਆ, ਵਾਹਿਗੁਰੂ ਮਿਹਰ ਕਰੂਗਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਹਜ਼ੂਰੀ ਰਾਗੀ ਭਾਈ ਗੁਰਦੇਵ ਸਿੰਘ ਹੋਣੀ ਖਾਸ ਤੌਰ ਦੇ ਉੱਤੇ ਪਹੁੰਚੇ ਨੇ ਔਰ ਇਹੀ ਕਹਿ ਰਹੇ ਨੇ ਕਿ ਢਹਿੰਦੀ ਕਲਾ ਦੇ ਵਿੱਚ ਜਾਣ ਦੀ ਲੋੜ ਨਹੀਂ, ਬਸ ਇੱਕ ਸਬਰ ਰੱਖਣ ਦੀ ਲੋੜ ਹੈ, ਪਰਮਾਤਮਾ ਦੇ ਉੱਤੇ ਵਿਸ਼ਵਾਸ ਕਰਨ ਦੀ ਲੋੜ ਹੈ, ਸਭ ਕੁਝ ਸਹੀ ਹੋਊਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab tv.